ਸਾਡੇ ਨਾਲ ਅਮਰਸਰ ਜੀ ਦੇ ਤੋਂ ਮੈਡਮ ਬਲਕੀਤ ਕੋਰ ਜੁੜੇ ਹੈ ਤੇ ਇਹਨਾਂ ਦੇ ਪਿਛਲੇ ਸੈਸ਼ਨ ਚ ਤਿੰਨ ਬੱਚੇ ਆ ਜਿਹੜੇ ਉਹ ਸਿਲੈਕਟ ਹੋਏ ਸੀਗੇ ਤੇ ਹਾਂਜੀ ਮੈਡਮ ਕਿਹੜਾ ਸਕੂਲ ਆ ਤੁਹਾਡਾ ਮੇਰਾ ਸਰਕਾਰੀ ਵਾਲੀ ਬੈਂਟਰੀ ਸਕੂਲ ਗੁਮਾਨਪੁਰ ਆ ਅੱਛਾ ਜੀ ਤੇ ਮੈਂ ਸਰ ਨਵੋਧਿਆ ਚ ਬੱਚੇ ਜਿਹੜੇ ਸੀ ਮੇਰੇ ਤਿੰਨ ਸਿਲੈਕਟ ਹੋਏ ਅੱਛਾ ਵਰਸਨ ਤਾਂ ਦੀਆਂ ਆਨਲਾਈਨ ਕਲਾਸਿਸ ਦੇ ਨਾਲ ਤੇ ਭਾਈ ਜੈਤਾ ਜੀ ਫਾਊਂਡੇਸ਼ਨ ਦੇ ਨਾਲ ਮੈਂ ਜੁੜੀ ਸਾਂ ਹਾਂ ਦੇ ਨਾਲ ਤੁਹਾਡੇ ਨਾਲ ਹੀ ਜੁੜੀ ਸਾਂ ਤੇ ਮੈਨੂੰ ਫ੍ਰੀ ਕਿਤਾਬਾਂ ਮਿਲੀਆਂ ਉਹਨਾਂ ਨੇ ਦਿੱਤੀਆਂ ਜੋ ਮੇਰੇ ਬੱਚੇ ਜਿਹੜੇ ਸੀ ਉਹਨਾਂ ਨੇ ਉਸ ਟੀ ਤੋ ਪੜਕੇ ਪ੍ਰੇਰਿਤ ਹੋ ਕੇ ਤੇ ਉਹਨਾਂ ਨੇ ਟੈਸਟ ਕਲੀਅਰ ਕੀਤਾ ਤੇ ਤਿੰਨ ਬੱਚੇ ਜਿਹੜੇ ਸੀ ਉਹ ਮੇਰੇ ਅੱਜ ਤੱਕ ਨਵੋਧਿਆ ਚ ਪੜ ਰਹੇ ਨੇ ਵੈਰੀ ਗੁੱਡ ਮੈਡਮ ਬਹੁਤ ਵਧੀਆ ਮਤਲਬ ਤੁਹਾਨੂੰ ਕਾਫੀ ਹੈਲਪ ਹੋਗੀ ਔਨਲਾਈਨ ਕਲਾਸ ਦੇ ਤੋਂ ਕਿਉਂਕਿ ਬੱਚਿਆਂ ਦੀਆਂ ਐਹੋ ਜਿਹੀਆਂ ਮਜਬੂਰੀਆਂ ਹੁੰਦੀਆਂ ਨੇ ਕਿ ਬੁੱਕ ਖਰੀਦ ਨਹੀਂ ਸਕਦੇ। ਅੱਛਾ ਅੱਛਾ ਠੀਕ ਹੈ ਜੀ। ਤੇ ਜਦੋਂ ਸਰ ਤੁਹਾਡੇ ਰਾਹੀਂ ਮੈਨੂੰ ਪਤਾ ਲੱਗਾ ਤੇ ਬਹੁਤ ਵਧੀਆ ਉਹਨਾਂ ਦੀ ਹੈਲਪ ਹੋਈ। ਅੱਛਾ ਤੇ ਉਹ ਬੱਚੇ ਜਿਹੜੇ ਗਾਂਵੀ ਮੈਂ ਉਹਨਾਂ ਦੇ ਨਾਲ ਜੋੜ ਕੇ ਰੱਖਾਂਗੀ ਕਿ ਉਹ ਬੁੱਕਸ ਤੋਂ ਹੀ ਆਪਣੀ ਤਿਆਰੀ ਕਰਦੇ। ਠੀਕ ਹੈ ਠੀਕ ਹੈ। ਤੇ ਸਾਡੇ ਨਾਲ ਜੁੜਨ ਲਈ ਬਹੁਤ ਧੰਨਵਾਦ ਮੈਡਮ। ਤੁਹਾਨੂੰ ਬਹੁਤ ਮੁਬਾਰਕਾਂ ਤਿੰਨ ਬੱਚਿਆਂ ਦਾ ਜੀਵਨ ਬਦਲਤਾ ਤੁਸੀਂ। ਹਾਂਜੀ ਸੋ ਥੈਂਕ ਯੂ ਸਰ ਸਰ। ਮੈਂ ਤੁਹਾਡਾ ਥੈਂਕਸ ਕਰਨਾ ਚਾਹੁੰਦੀ ਆ ਕਿ ਤੁਸੀਂ ਇੰਨੀ ਵੱਡੀ ਸ਼ਖਸੀਅਤ ਹੋ ਜਿਹਦੇ ਨਾਲ ਸਾਨੂੰ ਹੁਣ ਮੌਕਾ ਦਤੋ ਸੀ ਮੇਲਨਾ ਫੈਕਿੰਗ ਸੋ ਮੱਚ ਸਰ ਤੇ ਇਹ ਇਨਵੀਟੇਸ਼ਨ ਦਿੱਤਾ ਮੈਨੂੰ ਇੱਥੇ ਪਹੁੰਚਣ ਦਾ ਹਾਂ ਆਪਾਂ ਰਲ ਮਿਲ ਕੇ ਇਹਦੇ ਧੁਆਵਾਂ ਦੇ ਬੀਜ ਨੂੰਸ ਨੂੰ ਅੱਗੇ ਤੋਰਾਂਗੇ ਤੇ ਭਵਿੱਖ ਦੇ ਵਿੱਚ ਹੋਰ ਵੱਧ ਚੜ ਕੇ ਆਪਾਂ ਬੱਚਿਆਂ ਦਾ ਜੀਵਨ ਦਾ ਜਿਹੜਾ ਸਵਾਰਾਂਗੇ ਬਿਲਕੁਲ ਸਰ ਬਿਲਕੁਲ ਸਰ ਮੈਂ ਗਾ ਤੋਂ ਵੀ ਬੱਚਿਆਂ ਦੀ ਸਰ ਇਸੇ ਚੀਜ਼ ਦਾ ਕੰਟੀਨਿਊ ਕਰਕੇ ਰੱਖਾਂਗੇ ਕਿ ਬੱਚੇ ਆਪਣੀ ਜ਼ਿੰਦਗੀ ਜਿਹੜੀ ਆਉਣ ਵਾਲਾ ਸਮਾਂ ਆ ਉਹ ਚੇਂਜ ਕਰ ਸਕਣ ਬਹੁਤ ਬਹੁਤ ਧੰਨਵਾਦ ਮੈਡਮ ਸਾਡੇ ਨਾਲ ਜੁੜਨ ਲਈ ਥੈਂਕ ਯੂ ਸਰ ਥੈਂਕ ਯੂ ਸਸੀ ਕਾਲ ਜੀ ਸਸੀ ਕੈਸ